ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਗੰਗੂਵਾਲ ਵਿਖੇ ਤਾਜ ਹੋਟਲ ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਬੀਤੀ ਰਾਤ ਇੱਕ ਕਾਰ ਜੋ ਕਿ ਪਾਰਕਿੰਗ ਵਿੱਚ ਖੜੀ ਸੀ, ਉਸ ਵਿੱਚ ਆ ਕੇ ਵੱਡੀ ਸਰਾਲ ਅਗਲੇ ਟਾਇਰ ਦੇ ਵਿਚਾਲੇ ਫਸ ਗਈ, ਜਿਸ ਤੋਂ ਬਾਅਦ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਕਮਲਪ੍ਰੀਤ ਸੈਣੀ ਨੂੰ ਮੌਕੇ ਤੇ ਬੁਲਾਇਆ ਗਿਆ, ਜਿਸ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਉਕਤ ਸਰਾਲ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਉਸ ਨੂੰ ਇੱਕ ਬੋਰੇ ਵਿੱਚ ਬੰਦ ਕਰਕੇ ਜੰਗਲ ਵਿੱਚ ਛੱਡਿਆ ਗਿਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਕਤ ਸਾਹਮਣੇ ਆਈਆਂ ਇਹ ਤਸਵੀਰਾਂ।
ਪਤਾ ਨਹੀਂ ਕਿੱਦਾਂ ਗਿਆ ਸੀ।
ਖੜੀ ਹੋਣੀ ਜੰਗਲ ਜੰਗਲ।
ਹਾਂ।
ਪਾਈਪ ਵੀ ਨਹੀਂ ਹੈ ਬੜਾ ਬੜਾ ਪਾਈਪ ਵੀ ਹੈ ਨਹੀਂ ਕਹਿੰਦੇ।
ਲੋਹੇ ਦਾ ਲਿਆਓ ਕੋਈ ਹੋ ਗਿਆ ਗੁਰੂ ਭਾਈ ਆ ਗਏ ਯਾਰ। Brave boys. ਇਹ ਲਓ ਲਓ, ਤੁਸੀਂ ਦੇਖ ਲਓ। ਹਾਰਡ ਹੋ ਗਈ, ਹਾਰਡ।
ਆਹੋ।
ਨਾਗਵਾਲ ਦਾ ਪਾਣੀ ਬਈ।
ਇੱਕ ਮਿੰਟ ਰੁਕੋ, ਮੇਰੀ ਗੱਲ ਸੁਣੋ। ਹੁਣ ਨਾ ਮੈਂ ਇਹਨੂੰ ਐਦਾਂ ਪੈਣਾ ਵਿੱਚ ਆ ਫੜ ਲਈ, ਇੱਕ ਆ ਫੜ ਲਈ ਆ ਬੋਰ। ਹੁਣ ਪੁੱਠਾ ਪੁੱਠਾ ਕਰੋ, ਬੋਰ ਪੁੱਠਾ ਕਰ ਦੋ। ਹੁਣ ਫਸਾਓ ਜੀ ਵਿੱਚ, ਅੰਦਰ ਵਾੜ ਦੋ, ਅੰਦਰ ਵਾੜ ਦੋ। ਨਹੀਂ ਆਰਾਮ ਨਾਲ ਇਹ ਸਰਾਲ ਨੂੰ ਵਾੜੋ ਅੰਦਰ ਫੜ ਕੇ, ਬੋਰ ਦੇ ਵਿੱਚ ਕਰੋ। ਮੈਂ ਫੜਿਆ ਵਾ, ਜਦ ਤੱਕ ਮੂੰਹ ਫੜਿਆ ਟੈਨਸ਼ਨ ਨਹੀਂ ਕੋਈ। ਆਓ ਆਓ ਭਾਈ, ਇਕੱਠੀ ਕਰ ਦੋ, ਇਕੱਠੀ ਕਰ ਦੋ।
ਨਾਈਸ ਬ੍ਰੋ।
ਚਾਹੇ ਬੋਰੂ ਚੱਕ ਲਓ, ਉੱਪਰੋਂ ਚੱਕਣਾ।
ਭਾਜੀ, ਬੋਰੂ ਉੱਪਰੋਂ ਚੱਕੋ, ਬੋਰੂ ਉੱਪਰੋਂ ਚੱਕੋ, ਫੇਰ ਪੈਣੀ ਏ।
ਬੋਰੂ ਛੱਡ ਦੇ, ਛੱਡ ਦੇ।
ਹਾਂ, ਏਦਾਂ ਚੱਕ ਦੋ ਉੱਪਰ ਨੂੰ।
Nice bro.
ਇਹ ਲਿਆਓ, ਫੜ ਲਓ। ਮੈਂ ਫੜਿਆ ਵਾ, ਮੈਂ ਮੈਂ ਫੜਿਆ ਵਾ। ਗੋਲ ਕਰ ਲਓ, ਗੋਲ ਬੰਨ ਲਓ। ਇਹ ਬਸ ਬਣ ਗਈ ਗੱਲ।
ਗੱਲਾਂ ਗੱਲਾਂ ਭਾਈ, ਹੇਅਰ ਸਲੂਨ ਵਾਲਾ ਫੇਮਸ।
ਲਿਆਓ, ਉਹ ਲਿਆਓ ਰੱਸੀ, ਫੜ ਕੇ
ਨਹੀਂ ਮਾਰ ਦਿੰਦਾ ਕੋਈ।
ਰੱਸੀ ਲਿਆਓ।
ਇਹ ਭਾਜੀ ਨੇ।
ਮੇਨ ਬੰਦੇ।
ਡਬਲ ਕਰਨਾ।
ਬਸ ਫੜੋ। ਕਿਸੇ ਕੋਲ ਆਈਫੋਨ ਹੈਗਾ? ਕਿਹਦੇ ਕੋਲ ਹੋਰ? ਕਿਹਦੇ ਕੋਲ ਹੈ? ਤੇਰਾਂ ਤੂਰਾ ਪ੍ਰੋ ਪ੍ਰੋ ਕਿਹਦੇ ਕੋਲ ਹੈ?
ਉਧਰ ਹੈ ਪਿੱਛੇ ਭਾਜੀ ਉਹਦੇ ਕੋਲ।
ਜੇ ਕਿਸੇ ਬੰਦੇ ਦਾ ਆਈਫੋਨ ਦੀ ਵੀਡੀਓ ਬਣਾਈ ਵੀ ਨਾ ਹੋਰ, ਉਹ ਲੈ ਲਓ, ਨੰਬਰ ਲੈ ਲਓ। ਮੈਂ ਇੱਕ ਵਾਰ ਬੰਦ ਦਵਾਂ, ਇੱਕ ਵਾਰ ਬੰਦ ਦਵਾਂ।
ਨਹੀਂ ਨਹੀਂ, ਉਹ ਡਬਲ ਹੋ ਜੂ। ਕਰ ਦੂੰ ਬੰਦ।
ਨਾ, ਉਹ ਨਹੀਂ ਨਿਕਲਣਾ, ਇੱਥੇ ਨਹੀਂ ਨਿਕਲਣਾ ਇਹਨੇ।